ਹੂੰ।
ਕਹਿੰਦੇ ਵੀ ਨਹੀਂ ਖਿੱਚਦੇ ਹੈਗੇ।
ਕਿੰਨੀ ਕੀ ਕਰਦਾ, ਕਿੰਨੀ ਉਮਰ ਆ ਮੁੰਡੇ ਦੀ ਤੁਹਾਡੇ?
ਮੁੰਡਾ ਸਤਾਰਾਂ ਸਾਲਾਂ ਦਾ ਸਾਲ।
ਕੀ ਨਾਮ ਹੈ ਉਹਦਾ?
ਪ੍ਰੇਮ ਸ਼ਰਮਾ।
ਪ੍ਰੇਮ ਸ਼ਰਮਾ।
ਹਾਂਜੀ।
ਕੀ ਕਰਦਾ ਮੁੰਡਾ?
ਮੁੰਡਾ ਪੜ੍ਹਦਾ ਹੈ ਜੀ, ਸਕੂਲ ਦੇ ਵੀ ਚਲਾ ਜਾਂਦਾ, ਓਪਨ ਕਰ ਰਿਹਾ।
ਓਪਨ ਕਰ ਰਿਹਾ।
ਹਾਂਜੀ, ਕਦੀ ਦਿਹਾੜੀ ਕਰ ਲੈਂਦਾ, ਕਦੀ ਨਹੀਂ। ਇਹਦੇ ਪਾਪਾ ਬਿਮਾਰ ਰਹਿੰਦੇ, ਇਹਨਾਂ ਨੂੰ ਨਸਾਂ ਬਲੋਕ ਹੈ ਦਿਮਾਗ ਦੀਆਂ, ਪੀਜੀਆਈ ਚ ਇਲਾਜ ਚੱਲ ਰਿਹਾ।
ਹੂੰ। ਹੂੰ। ਹੂੰ।
ਦਿਮਾਗ ਦੇ ਹੈਗੇ ਥੋੜੇ ਜਿਹੇ।
ਹੂੰ।
ਤੇ ਬੇਟਾ ਹੀ ਥੋੜਾ ਬਹੁਤਾ ਕਰ।
ਹੋਰ ਕੌਣ ਕੌਣ ਹੈ ਤੁਹਾਡੇ ਪਰਿਵਾਰ? ਕੌਣ ਹੈ, ਕਿੰਨੇ ਬੱਚੇ? ਇੱਕ ਇਕਲੌਤਾ ਹੀ ਬੇਟਾ ਹੈ?
ਮੇਰੇ ਹਾਂਜੀ, ਮੇਰੇ ਬੱਚੇ ਹੈਗੇ ਤਿੰਨ ਜੀ।
ਹੂੰ। ਤੇ ਤੇ ਇੱਕ ਇਕਲੌਤਾ ਬੇਟਾ ਹੈ।
ਦੋ ਬੇਟੀਆਂ, ਇੱਕ ਬੇਟਾ ਹੈ।
ਹੂੰ। ਤੇ ਕੀ ਕੁੱਟਮਾਰ ਕੀਤੀ?
ਕੁੱਟਮਾਰ ਬਸ ਇਹੀ ਹੈ, ਅਸੀਂ ਇਹੀ ਸਾਫ਼ ਕਹਿੰਦੇ ਕਿ ਮੇਰੇ ਬੱਚੇ ਨੇ ਇਸ ਤਰ੍ਹਾਂ ਕੀਤਾ ਕਿਉਂ ਆ? ਤੁਸੀਂ ਸਾਨੂੰ ਫੋਨ ਕਰਦੇ, ਅਸੀਂ ਆਉਂਦੇ, ਉੱਥੇ ਪਹੁੰਚਦੇ, ਸਾਨੂੰ ਫੋਨ ਤੱਕ ਵੀ ਨਹੀਂ ਕੀਤਾ ਉਹਨਾਂ ਨੇ।
ਹੂੰ। ਹੂੰ। ਹੂੰ।
ਸਿਰਫ ਇੱਕ ਰੀਲ ਬਣਾਉਣ ਨੂੰ ਲੈ ਕੇ ਕੁੱਟਮਾਰ ਕੀਤੀ?
ਹਾਂਜੀ, ਕਹਿੰਦੇ ਤੇਰਾ ਮੋਟਰਸਾਈਕਲ ਤੂੰ ਕਿਸ ਤਰ੍ਹਾਂ ਹੈ, ਕਿੱਦਾਂ ਦਾ, ਇੱਦਾਂ ਇੱਦਾਂ ਪੁੱਛਣ ਲੱਗ ਗਏ।
ਹੂੰ।
ਤੇ ਉਹਨਾਂ ਨੇ ਮੇਰਾ ਕਿਹਾ ਕਿ ਬੇਟੇ ਨੇ ਕਿਹਾ।
ਹੂੰ। ਕਿੱਥੇ ਰਹਿੰਦੇ ਹੋ ਤੁਸੀਂ, ਕਿਹੜੀ ਜਗ੍ਹਾ?
ਹਾਂਜੀ, ਰਿਸ਼ੀ ਨਗਰ ਬਾਈ ਬਲੋਕ।
ਰਿਸ਼ੀ ਨਗਰ ਬਾਈ ਬਲੋਕ, ਠੀਕ।
ਹਾਂਜੀ।
ਤੂੰ ਦੇਖਦਾ ਸਹੀ ਭਾਈ ਤੁਹਾਨੂੰ।
ਆ ਬੰਦ ਕਰਿਓ, ਬੰਦ ਕਰਿਓ, ਬੰਦ ਕਰੋ।
ਇਹ ਤਾਂ ਭਾਜੀ ਬਰਫ਼ ਦੇ ਨਾਲ ਉਹਨਾਂ ਨੇ ਮੈਨੂੰ ਕਿਹਾ, ਕਹਿੰਦਾ ਬਰਫ਼ ਕਰਾ ਦੇ, ਬਰਫ਼ ਦਾ ਟਕੋਰ ਕਰੀ ਘਰੇ ਜਾ ਕੇ। ਕਹਿੰਦਾ ਜੇ ਕਿਤੇ ਤੂੰ ਕਦੇ ਲੈ ਕੇ ਗਿਆ ਇਹਨੂੰ ਪੁਲਿਸ ਹਸਪਤਾਲ ਲੈ ਕੇ ਗਿਆ, ਕਿਤੇ ਵੀ ਲੈ ਕੇ ਗਿਆਗਾ, ਕਹਿੰਦਾ ਤੇਰੇ ਤੇ ਪਰਚਾ ਡਬਲ ਪਾ ਕੇ, ਕਹਿੰਦਾ ਤੈਨੂੰ ਹਜ਼ਾਰ ਹਜ਼ਾਰ ਦੇ ਕੇਸਾਂ 'ਚ ਫਸਾਊਂਗਾ, ਤੂੰ ਚੇਤੇ ਰੱਖੇਗਾ।
ਕੌਣ ਕਹਿੰਦਾ? ਪੁ- ਪੁਲਿਸ ਮੁਲਾਜ਼ਮ ਕਹਿੰਦਾ?
ਉਹ ਪੁਲਿਸ ਵਾਲੇ ਨੇ ਇਹ ਲਫ਼ਜ਼ ਹੈ ਜੀ।
ਅੱਛਾ।
ਹਾਂਜੀ, ਉਹਨਾਂ ਨੇ ਇਹ ਗੱਲ ਕਹੀ ਆ। ਆਹ ਦੇਖੋ ਇੱਧਰ, ਆਹ ਦੇਖੋ ਉੱਪਰ, ਆ ਕੰਨ ਦੇਖੋ ਜੀ ਇਹਦੇ, ਆਹ ਲੋ, ਆ ਸਿਰ ਦੇ ਰੋਵੜੇ ਦੇਖੋ ਕਿੱਡੇ ਕਿੱਡੇ ਪਾਏ ਪਏ ਆ ਮਾਰ ਮਾਰ। ਆ ਬਾਂਹ ਤੋੜੀ ਪਈਆਂ ਪਈਆਂ ਵਾ, ਆ ਲਾਠੀ ਚਾਰਜ ਹੋਇਆ। ਹੁਣ ਤੁਹਾਨੂੰ ਮੈਂ ਲੇਡੀਜ਼ ਖੜੇ, ਮੈਂ ਤੁਹਾਨੂੰ ਚੀਜ਼ਾਂ ਪ੍ਰਾਈਵੇਟ ਜਗ੍ਹਾ ਤੇ ਦਿਖਾਵਾਂ, ਇਹ ਇਹ ਕੰਮ ਹੋਇਆ ਹੋਇਆ ਭਾਜੀ ਇਹਦੇ ਨਾਲ।
ਹੂੰ।
ਏਦਾਂ ਮਾਰੀ ਦਾ ਯਾਰ ਬੱਚੇ ਨੂੰ? ਇਹਨੇ ਕਿਹੜਾ ਕੋਈ ਕਤਲ ਕੀਤਾ ਸੀ ਕਿਸੇ ਨਾਲ, ਕੋਈ ਭੈਣ ਕੋਈ ਕੁਛ ਕੀਤਾ ਸੀ, ਧੱਕਾ ਕੀਤਾ ਸੀਗਾ?
ਹੂੰ।
ਮੈਂ ਕਹਿੰਦਾ ਸਸਪੈਂਡ ਕਰਾਵਾਂਗਾ, ਮੈਂ ਕਰਾਉਂਗਾ ਭਲਾ ਵੀ ਮੇਰਾ ਸਾਰਾ ਕੁਝ ਵਿਕ ਜਾਵੇ, ਮੇਰਾ ਜੋ ਮਰਜ਼ੀ, ਮੇਰੇ ਕੋਲ ਜੋ ਕੁਛ ਹੈ ਮੇਰਾ ਵਿਕ ਜੀ, ਮੈਂ ਆਪਣੇ ਪੁੱਤ ਨੂੰ ਸਵਾਦ ਦਵਾਉਂਗਾ। ਇਹ ਸਾਰੇ ਬੰਦਿਆਂ ਨੂੰ ਮੈਂ ਸਸਪੈਂਡ ਕਰਾਉਂਗਾ।
ਅੱਛਾ, ਕੰਨ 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 ਦਿਖਾਈ ਵੀਰ ਉਧਰ।
ਕੰਨ ਦੇਖੋ ਭਾਜੀ, ਖੂਨ ਲੱਗਾ ਕੰਨ ਲੈ ਆਹ ਦੇਖੋ, ਆਹ ਦੇਖੋ, ਆ ਗਲਾ ਘੁੱਟਿਆ ਜੀ, ਡਾਂਗਾ ਰੱਖ ਰੱਖ ਕੇ ਹੈ, ਪ੍ਰਾਈਵੇਟ ਜਗ੍ਹਾ ਤੇ ਬੂਟ ਰੱਖ ਰੱਖ ਕੇ ਦੱਬਿਆ।
ਉਧਰੋਂ ਕੰਨ ਨਹੀਂ, ਉਧਰਲੇ, ਉਧਰ ਉਧਰ।
ਏਦਾਂ ਦਾ ਬੱਚਾ ਉਹ ਬ- ਪੁਲਿਸ ਵਾਲੇ, ਪੁਲਿਸ ਵਾਲੇ ਆ ਇਹ।
ਹੂੰ। ਪਾ ਦਿਓ ਬਾਈ ਟੀ-ਸ਼ਰਟ ਪਾ ਦਿਓ।
ਇਹਦਾ ਗੁੰਡਿਆਂ ਨਾਲੋਂ ਵੱਧ ਹੋ ਗਏ।
ਹੂੰ।
ਗੁੰਡੇ ਵੀ ਵਾਲੇ ਸੋਚਣਗੇ ਮਾਰਨ ਲੱਗਿਆ ਵੀ ਨਹੀਂ ਯਾਰ ਬੱਚਾ ਆਵੇ ਕੋਈ ਛੱਡੋ ਪਰੇ।
ਹੂੰ। ਹੂੰ।
ਇਹਨਾਂ ਨੇ ਉਹ ਵੀ ਨਹੀਂ ਦੇਖਿਆਗਾ।
ਹੂੰ। ਆ ਜਾਓ ਬਾਈ, ਸਿਵਲ ਆ ਜਾਓ।
ਮੈਂ ਇਨਸਾਫ ਮੰਗਦਾ ਪਿਆ ਭਰਾਵਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਮੇਰੇ ਬੱਚੇ ਨਾਲ ਇਨਸਾਫ ਹੋਵੇ। ਇਹ ਜਿਹੜੇ ਜਿਹੜੇ ਪੁਲਿਸ ਵਾਲੇ ਨੇ ਇਹਨਾਂ ਨੂੰ ਮਾਰਿਆ ਨਾ, ਉਹਨਾਂ ਨੂੰ ਸਸਪੈਂਡ ਕਰਾਉਣਾ ਹੀ ਚਾਹੀਦਾ ਵਾ।
ਠੀਕ।
ਮੈਂ ਠੀਕ ਹੈ।
ਭਾਈ ਮੇਰਾ ਨਾਮ ਪ੍ਰਦੀਪ ਕੁਮਾਰ ਸ਼ਰਮਾ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਭਾਈ ਹੈ ਰਿਸ਼ੀ ਨਗਰ ਬਾਈ ਬਲੋਕ ਦੇ।
ਕੀ ਗੱਲਬਾਤ ਹੋਈ ਹੈ, ਮੁੰਡੇ ਨੂੰ ਲੈ ਕੇ ਆਏ ਹਸਪਤਾਲ?
ਭਾਜੀ ਹਸਪਤਾਲ ਇਹ ਲੈ ਕੇ ਆਇਆ ਸੀਗਾ ਜੀ, ਮੇਰਾ ਬੇਟਾ ਨਾ ਅਹ, ਚੌੜੇ ਬਾਜ਼ਾਰ ਜਾਂਦਾ ਪਿਆ ਸੀ, ਪਰਸੋਂ ਸ਼ੁੱਕਰਵਾਰ ਦੀ ਗੱਲ ਆ ਜੀ। ਠੀਕ ਹੈ ਜੀ, ਇਹ ਲੈਣ ਗਿਆ, ਉਹ ਤੁਹਾਨੂੰ ਪਤਾ ਬੱਚੇ ਅੱਜ ਕੱਲ੍ਹ ਰੀਲਾਂ ਬਣਾਉਂਦੇ ਆ। ਇਹ ਰੱਖਬਾਗ ਦੇ ਮੋੜ ਤੇ ਖ- ਰੱਖਬਾਗ ਖੜ ਕੇ ਰੀਲ ਬਣਾ ਰਿਹਾ ਸੀਗਾ ਜੀ। ਪਿੱਛੋਂ ਸਿਵਲ ਵਰਦੀ 'ਚ ਇੱਕ ਬੰਦਾ ਆਇਆ, ਉਹਨੇ ਨਾਲ ਕੁੜੀ ਸੀ ਉਹਦੇ, ਮੋਟਰਸਾਈਕਲ ਤੇ ਆਇਆ, ਇਹਨੂੰ ਕਹਿੰਦਾ ਮੋਟਰਸਾਈਕਲ ਕਿਹਦਾ ਵਾ?
ਹੂੰ
ਠੀਕ ਹੈ ਜੀ। ਉਹਨੇ ਕਿਹਾ ਜੀ, ਇਹ ਕਹਿੰਦਾ ਮੇਰਾ ਹੈਗਾ ਜੀ।
ਹੂੰ
ਠੀਕ ਹੈ ਜੀ। ਉਹਨੇ ਇਹ ਕੀਤਾ, ਉਹਨਾਂ ਨੇ ਬਾਅਦ ਚ ਉਹਨਾਂ ਦੀ ਜੇਬਾਂ ਤਲਾਸ਼ਾਂ ਲੱਗ ਗਿਆ ਮੇਰੇ ਮੁੰਡੇ ਦੀਆਂ। ਕਹਿੰਦਾ ਉਹਨੂੰ ਪਤਾ ਨਹੀਂ ਸਿਵਲ ਵਰਦੀ 'ਚ ਸੀਗਾ ਭਾਜੀ, ਉਹਨੂੰ ਕਿਹੜਾ ਪਤਾ ਬੱਚੇ ਨੂੰ ਵੀ ਇਹ ਮੁਲਾਜ਼ਮ ਹੈ, ਕੌਣ ਹੈ ਇਹ।
ਹੂੰ ਹੂੰ
ਉਹਨੇ ਉਹਨੇ ਇੱਦਾਂ ਕਰ ਧੱਕਾ ਮਾਰਤਾ। ਉਹਨੇ ਉਹਨੂੰ ਕਹਿੰਦਾ ਚੱਲ ਜਾ, ਉਸ ਟਾਈਮ ਤੇ ਉਹਨੇ ਜਾਣ ਦਿੱਤਾ। ਜਾਮਾ ਪਤਾਸ਼ੀ ਲੈਣ ਲੱਗ ਗਿਆ।
ਹੂੰ
ਪੈਸੇ ਸੀਗੇ ਪੰਜ ਸੌ ਰੁਪਇਆ ਮੇਰੇ ਤੋਂ ਲੈ ਕੇ ਆਇਆ ਸੀਗਾ, ਕਹਿੰਦਾ ਪਾਪਾ ਮੈਂ ਬੂਟ ਲੈ ਕੇ ਆਉਣੇ ਆ।
ਹੂੰ ਹੂੰ
ਠੀਕ ਆ ਜੀ। ਉਹ ਬੂਟ ਲੈਣ ਗਿਆ ਸੀ, ਪੰਜਾਹ ਰੁਪਏ ਦਾ ਉਹਨੇ ਤੇਲ ਪਵਾਇਆ ਵਾ, ਸਾਢੇ ਚਾਰ ਸੌ ਰੁਪਏ ਦੀ ਜੇਬ ਦੇ ਵਿੱਚ ਸੀਗਾ, ਉਹ ਵੀ ਉਹਨਾਂ ਨੇ ਕੱਢ ਲਿਆ ਵਾ।
ਹੂੰ
ਉਹ ਕੱਢ ਕੇ ਉਹ ਜਨਾਨੀ ਕੁੜੀ ਨੂੰ ਦੇ ਦਿੱਤਾ ਜਿਹੜੇ ਉਹਦੀ ਮੈਡਮ ਨਾਲ ਸੀਗੀ।
ਹੂੰ
ਠੀਕ ਹੈ ਜੀ। ਉਹਨੇ ਮੈਡਮ ਨੂੰ ਭੇਜਤਾ, ਇਹਨਾਂ ਨੂੰ ਇ- ਇਸ ਕਰਕੇ ਛੱਡ ਦਿੱਤਾ ਉਹਨਾਂ ਨੇ ਜੀ। ਠੀਕ ਹੈ ਜੀ।
ਹੂੰ
ਫਿਰ ਬਾਅਦ 'ਚ ਉਹਨਾਂ ਨੇ ਫੋਨ ਕੀਤਾ, ਥਾਣੇ ਕੀਤਾ, ਪੁਲਿਸ ਵਾਲਿਆਂ ਨੂੰ ਬੁਲਾ ਕੇ ਮੇਰੇ ਪੁੱਤ ਨੂੰ ਥਾਣੇ ਲੈ ਗਏ ਚੱਕ ਕੇ ਜੀ।
ਹੂੰ
ਉੱਥੇ ਜਾ ਕੇ ਉਹਦੇ ਨਾਲ ਇੰਨੀ ਗੰਦੀ ਕੁੱਟਮਾਰ ਕੀਤੀ ਯਾਰ, ਇਹ ਤਾਂ ਜਾਨਵਰ ਸੀਗਾ ਮੇਰਾ ਬੱਚਾ ਉਹ ਯਾਰ, ਉਹ ਇੰਨਾ ਜ਼ਬਰਦਸਤ, ਇੰਨਾ ਗੰਦ ਜਿਹੜਾ ਗੰਦਾ ਸਥਾਨ ਜਿੱਥੇ ਉਹਨੂੰ ਪਾ ਕੇ ਲੰਬੇ ਪਾ ਕੇ ਉਹਨੂੰ ਕੁੱਟਿਆ ਫਲਾਨਾ ਕੀਤਾ ਵਾ, ਇਹ ਕੋਈ ਜਾਨਵਰ ਥੋੜੀ ਸੀਗਾ।
ਇਹ ਹੂੰ ਕਿੰਨਾ ਕੁੱਟਿਆ? ਕਿਹੜਾ ਥਾਣਾ ਪੈਂਦਾ, ਕਿਹੜੇ ਥਾਣੇ?
ਅੱਠ ਨੰਬਰ ਥਾਣੇ 'ਚ ਲੈ ਗਏ ਸੀ ਭਾਜੀ ਇਹ ਅੱਠ।
ਹੂੰ
ਇਹ ਭਾਜੀ ਸ਼ੁ- ਸ਼ੁੱਕਰਵਾਰ ਦੀ ਗੱਲ ਹੈ ਜੀ।
ਇੱਕ ਰਾਤ ਰੱਖਿਆ ਮੁੰਡੇ ਨੂੰ ਥਾਣੇ?
ਆ ਰਾਤ ਨੇ ਰੱਖਿਆ ਸਰ ਇੱਕ ਘੰਟਾ।
ਹੂੰ
ਇਹਨਾਂ ਨੇ ਮੈਨੂੰ ਫੋਨ ਵੀ ਨਹੀਂ ਕੀਤਾ। ਮੇਰੇ ਪੁੱਤ ਨੇ ਕਿਹਾ ਮੇਰੇ ਮੰਮੀ ਡੈਡੀ ਨੂੰ ਬੁਲਾ ਲਓ ਇੱਥੇ, ਉਹਨਾਂ ਨੇ ਬੁਲਾਇਆ ਵੀ ਨਹੀਂਗਾ ਮੇਰੇ ਬੱਚੇ।
ਹੂੰ ਹੂੰ ਹੂੰ
ਮੈਂ ਤਾਂ ਮੈਨੂੰ ਸ਼ੁਕਰ ਕਰੋ ਮੈਨੂੰ ਬਾਹਰੋਂ ਕਦੋਂ ਫੋਨ ਆਇਆ ਵੀ ਤੁਹਾਡੇ ਮ- ਬੱਚੇ ਨੂੰ ਚੱਕ ਕੇ ਲੈ ਗਿਆ।
ਹੂੰ
ਭਾਜੀ ਜਦੋਂ ਮੈਂ ਉੱਥੇ ਪਹੁੰਚਿਆ ਉਹਦਾ ਇੰਨਾ ਇੰਨਾ ਬੁਰਾ ਹਾਲ ਕੀਤਾ ਹੋਇਆ ਸੀ ਇਹਨਾਂ ਨੇ, ਇਹਨਾਂ ਨੇ ਬਹੁਤ ਬੁਰਾ ਹਾਲ ਕੀਤਾ ਭਾਜੀ।
ਰੋਣਾ ਆਉਂਦਾ ਸੀ? ਰੋਣਾ ਆਉਂਦਾ ਸੀ ਦੇਖ ਕੇ?
ਰੋਣਾ ਕੀ ਕਹਿੰਦਾ, ਮੇਰਾ ਪੁੱਤ ਰੋਣ ਲੱਗ ਗਿਆ ਮੈਨੂੰ ਦੇਖ ਕੇ।
ਹੂੰ ਹੂੰ
ਅੱਛਾ ਭਾਜੀ, ਹੁਣ ਹਾਲ- ਹਾਲਾਤ ਕਿੱਦਾਂ, ਹਾਲਤ ਕਿੱਦਾਂ ਦੀ?
ਹਾਲਾਤ ਦੇਖੋ ਤੁਸੀਂ ਭਾਜੀ, ਉਹਦੀ ਲਾਸ਼ਾਂ ਪਾਈਆਂ ਪਈਆਂ ਨੇ, ਹਲੇ ਤੱਕ ਲਾਸ਼ਾਂ ਪਾਈਆਂ ਪਈਆਂ ਨੇ, ਤੱਕ ਨੇ ਲਾਸ਼ਾਂ ਪਾ ਉਹਨੇ ਹਲੇ ਤੱਕ ਲਾਸ਼ਾਂ ਪਾਈਆਂ ਪਈਆਂ।
ਕੌਣ ਆ ਬ੍ਰਦਰ ਤੂੰ?
ਉਹਦੇ ਤੋਂ ਤੁਰ ਵੀ ਨਹੀਂ ਹੁੰਦਾ ਨਾ ਉਹ ਤੋਂ ਬੋਲ ਹੁੰਦਾ ਵਾ, ਉਹਦਾ ਗਲਾ ਦੱਬ ਦੱਬਿਆ ਹੋਇਆ ਵਾ।
ਹੂੰ
ਇੰਨਾ ਜ਼ਬਰਦਸਤ ਉਹਨਾਂ ਨੂੰ ਮਾਰਿਆ ਜਾਂ ਇੰਨਾ ਟੌਰਚਰ ਕਰੀਦਾ ਬੱਚਾ।
ਕੋਈ ਪੁਲਿਸ ਨਾਲ ਗੱਲਬਾਤ ਹੋਈ? ਤੁਸੀਂ ਕਿਹਾ ਕੁਛ ਉਹਨਾਂ ਨੂੰ? ਹੂੰ
ਸਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਮੇਰੇ ਬੱਚੇ ਨੂੰ ਮਾਰਿਆ ਕਾਹਤੋਂ? ਕਹਿੰਦਾ ਤੇ ਉਹ ਉਹ ਮੁਲਾਜ਼ਮ ਨੂੰ ਹੱਥ ਪਾਊਗਾ, ਕਹਿੰਦਾ ਕਹਿੰਦਾ ਅਸੀਂ ਉਹਨਾਂ ਨੂੰ ਥੱਪੜ ਹੀ ਮਾਰਾਂਗੇ, ਹੋਰ ਇਹਦਾ ਸ਼ਗਨ ਕਰਾਂਗੇ।
ਹੂੰ ਹੂੰ ਹੂੰ
ਇੰਨੀ ਗੱਲ ਕਹੀ। ਇਹ ਪੁਲਿਸਾਂ ਦੀ ਗੱਲ ਤੇ ਇਹ ਗੱਲ ਕਹਿਣ ਦੀ।
ਹੂੰ ਹੂੰ ਨਹੀਂ, ਮੁਲਾਜ਼ਮ ਨਾਲ ਕੋਈ ਧੱਕਾ ਮੁੱਕੀ ਕੀਤੀ ਕੋਈ ਮ- ਤੁਹਾਡੇ ਮੁੰਡੇ ਨੇ?
ਸਰ ਕੁਛ ਵੀ ਨਹੀਂ, ਉਹ ਬੱਚੇ ਨੇ ਹੁਣ ਸਿਵਲ ਵਰਦੀ 'ਚ, ਸਰ ਤੁਸੀਂ ਸਿਵਲ ਵਰਦੀ 'ਚੋਂ, ਹੁਣ ਮੈਨੂੰ ਥੋੜੀ ਪਤਾ ਤੁਸੀਂ ਮੁਲਾਜ਼ਮ ਹੋ, ਤੁਸੀਂ ਕੌਣ ਹੋ।
ਹੂੰ ਹੂੰ ਨਹੀਂ ਪਤਾ ਲੱਗਦਾ ਮੁਲਾਜ਼ਮ ਕੌਣ। ਹੂੰ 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 ਵਿਰੋਧ ਕਰੋਗੇ?
ਤੁਸੀਂ ਆਣ ਕੇ ਮੇਰੀਆਂ ਜੇਬਾਂ ਫਰੋਲਣ ਲੱਗ ਜਾਓਗੇ, ਮੇਰੇ ਪਰਸ ਕੱਢਣ ਲੱਗ ਜਾਓਗੇ, ਮੇਰਾ ਮੋਬਾਈਲ ਖੋਲੋਗੇ ਆਣ ਕੇ, ਮੈਂ ਗੁੱਸੇ 'ਚ ਮੈਂ ਗੁੱਸੇ 'ਚ ਆਣ ਕੇ ਤੁਹਾਨੂੰ ਧੱਕਾ ਹੀ ਮਾਰੂੰਗਾ।
ਹਾਂ। ਹੂੰ
ਮੈਂ ਬਸ ਧੱਕਾ ਮਾਰਿਆ, ਬ- ਉਹ ਮੇਰੇ ਬੱਚੇ ਨੇ ਧੱਕਾ ਮਾਰਿਆ, ਬਸ ਉਹਦੇ 'ਚ ਉਹਨੂੰ ਚੱਕ ਕੇ ਲੈ ਗਏ।
ਹੂੰ ਕੋਈ ਸੀਨੀਅਰ ਸੀਨੀਅਰ ਪੁਲਿਸ ਅਫਸਰ ਨਹੀਂ ਸੀ? ਉਹਨੇ ਕੀ ਕਿਹਾ?
ਸਰ ਇਹ ਨਹੀਂ ਸੀ ਉੱਥੇ ਐਸਐਚਓ ਸਾਹਿਬ ਪਤਾ ਨਹੀਂ ਗੱਡੀ ਦੇ ਵਿੱਚ ਆਏ ਸੀਗੇ।
ਹੂੰ
ਉਹਨਾਂ ਨੇ ਮੇਰੇ ਬੱਚੇ ਨੂੰ ਕਿਹਾ, ਕਹਿੰਦੇ ਵੀ ਤੂੰ ਗੱਡੀ ਦੇ ਵਿੱਚ ਬੈਠ ਜਾ, ਥਾਣੇ ਚੱਲ ਜਾ ਇਹਨਾਂ ਨਾਲ, ਤੈਨੂੰ ਕੁਛ ਨਹੀਂ ਕਹਿਣਗੇ, ਆਪਣੇ ਮੰਮੀ ਡੈਡੀ ਦਾ ਨੰਬਰ ਦੇ ਦੀ, ਆਪਣੇ ਮੰਮੀ ਡੈਡੀ ਦਾ ਨੰਬਰ ਦੇ ਕੇ ਤੈਨੂੰ ਉੱਥੇ- ਉੱਥੇ ਕਾਰਵਾਈ ਕਰਕੇ ਤੈਨੂੰ ਉਸੇ ਟਾਈਮ ਛੱਡ ਦੇਣਗੇ।
ਹੂੰ ਹੂੰ ਹੂੰ
ਇਹਨਾਂ ਨੇ ਜੀ ਮੇਰੇ ਪੁੱਤ ਦਾ ਫੋਨ ਖੋਹ ਗਏ, ਫੋਨ ਖੋਹ ਗਏ ਮੈਨੂੰ।
ਹੂੰ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਭਾਜੀ?
ਮੈਂ ਕਾਰਵਾਈ ਇਹ ਕਰਦਾ ਜੀ, ਦੇਖੋ ਜਿਵੇਂ ਮੇਰੇ ਬੱਚੇ ਨੂੰ ਮਾਰਿਆ ਨਾ, ਮੈਂ ਤਾਂ ਬੰਦੇ ਜਿੰਨੇ ਜਿਨ੍ਹਾਂ ਨੇ ਕੁੱਟਿਆ ਨਾ, ਮੈਂ ਸਾਰਿਆਂ ਨੂੰ ਸਸਪੈਂਡ ਕਰਵਾਉਣਾ ਚਾਹੁੰਦਾ ਭਾਜੀ।
ਹੂੰ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਭਾਜੀ। ਮੈਂ ਇਹ ਰਿਕੁਐਸਟ ਕਰਦਾ ਵਾਂ, ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਰਿਕੁਐਸਟ ਕਰਦਾ ਭਾਜੀ, ਇਹੋ ਜਿਹੇ ਬੰਦਿਆਂ ਤੋਂ ਬਚੋ ਯਾਰ, ਜਿਹੜੇ ਇਸ ਟਾਈਮ ਵਿੱਚ ਬੈਠੇ ਐ, ਬੱਚਿਆਂ ਨੂੰ ਮਾਰ ਮਾਰ ਕੇ ਬੁਰਾ ਹਾਲ ਕਰ, ਫਿਰ ਬੱਚਾ ਗਲਤ ਤੇ ਪਾਸੇ ਨਹੀਂ ਤੁਰੂਗਾ, ਕਿਹੜੇ ਪਾਸੇ ਤੁਰੂਗਾ?
ਕਿੱਧਰ ਚੱਲੋ? ਹੂੰ ਆ ਮੁੰਡੇ ਨਾਲ ਗੱਲ।
ਠੀਕ ਹੈ ਜੀ।
ਮੈਮ, ਇੱਕ ਰਿਸ਼ੀ ਨਗਰ ਇਲਾਕੇ ਦੇ ਰਹਿਣ ਵਾਲਾ ਨੌਜਵਾਨ ਹੈ, ਅ, ਉਸਨੇ ਇਲਜ਼ਾਮ ਲਗਾਇਆ ਉਸਦੇ ਪਰਿਵਾਰ ਨੇ ਕਿ ਤਿੰਨ ਚਾਰ ਦਿਨ ਪਹਿਲਾਂ ਪੁਲਿਸ ਨੇ ਮੈਨੂੰ ਹਿਰਾਸਤ 'ਚ ਲਿਆ ਸੀ ਤੇ ਮੇਰੇ ਤੋਂ ਪੁੱਛਗਿੱਛ ਕੀਤੀ, ਉਸ ਤੋਂ ਬਾਅਦ ਥਰਡ ਡਿਗਰੀ ਟੌਰਚਰ ਕੀਤਾ, ਕੁੱਟਮਾਰ ਕੀਤੀ, ਹਸਪਤਾਲ ਪਹੁੰਚੇ ਹੋਏ ਨੇ, ਮੈਡੀਕਲ ਕਰਵਾ ਰਹੇ ਨੇ। ਸੋ ਕੀ ਮੈਮ ਪੂਰਾ ਮਾਮਲਾ ਹੈਗਾ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਦੇਖੋ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਜਿਹੜੀਆਂ ਇਹ ਗੱਲਾਂ ਤੁਸੀਂ ਸਾਰੀਆਂ ਮੈਨੂੰ ਕਹਿ ਰਹੇ ਹੋ, ਸਾਰੀਆਂ ਝੂਠ ਨੇਗੀਆਂ।
ਜੀ।
ਐਕਚੁਅਲੀ ਛੱਬੀ ਤਰੀਕ ਸ਼ਾਮ ਜੇ ਨੂੰ ਅੱਠ ਸਾਢੇ ਅੱਠ ਵਜੇ ਪੈਟਰੋਲਿੰਗ ਦੇ ਦੌਰਾਨ ਉਹਨੂੰ ਲੈ ਕੇ ਆਏ ਸੀ। ਉੱਥੇ ਜਿਹੜੇ ਸਾਡੇ ਮੁੰਡੇ ਪੈਟਰੋਲਿੰਗ ਕਰਦੇ, ਸਾਡੇ ਰੱਖ ਬਾਗ ਕੋਲੇ ਅਕਸਰ ਹੀ ਉੱਥੇ ਮੋਟਰਸਾਈਕਲ ਚੋਰੀ ਹੁੰਦੇ ਆ, ਉੱਥੇ ਰੋਜ਼ ਦਾ ਹੀ ਮੋਟਰਸਾਈਕਲ ਚੋਰੀ ਦਾ।
ਜੀ।
ਫਿਰ ਉੱਥੇ ਅਸੀਂ ਪੱਕੀ ਪੈਟਰੋਲਿੰਗ ਵਗੈਰਾ ਲਾਈ ਹੋਈ ਹੈ। ਸਿਵਲ 'ਚ ਵੀ ਮੁੰਡੇ ਕਰਦੇ ਆ ਸਾਡੇ ਅਤੇ ਉੱਦਾਂ ਵਰਦੀ 'ਚ ਵੀ ਪੀ ਸੀ ਆਰ ਦੀ ਵੀ ਡਿਊਟੀ ਉੱਥੇ ਲੱਗੀ ਹੁੰਦੀ ਹੈ।
ਜੀ।
ਫਿਰ ਜਿਹੜਾ ਕੋਈ ਸ਼ੱਕੀ ਵਹੀਕਲ ਹੁੰਦਾ ਜਾਂ ਪੁੱਛਗਿੱਛ ਆਪਾਂ ਕਰਦੇ ਹਾਂ ਉਹਨਾਂ ਦੀ। ਅਤੇ ਇਹ ਜਿਹੜੇ ਮੁੰਡਾ ਦਾ ਜਿਹੜਾ ਤੁਸੀਂ ਨਾਮ ਲੈ ਰਹੇ ਹੋ, ਇਹ ਦੋ ਜਾਣੇ ਮੁੰਡੇ ਸੀਗੇ। ਇਹਨਾਂ ਦੇ ਮੋ ਨੰਬਰ ਪਲੇਟ 'ਤੇ ਜੇ ਮੋਟਰਸਾਈਕਲ 'ਤੇ ਜਿਹੜੀ ਨੰਬਰ ਪਲੇਟ ਲੱਗੀ ਸੀ, ਉਹਦਾ ਰਿਕਾਰਡ ਨਹੀਂ ਸੀ ਨਿਕਲ ਰਿਹਾ ਸੀ। ਚੈੱਕ ਕਰਕੇ ਦੇਖਿਆ ਸੀ ਔਨਲਾਈਨ, ਗਲਤ ਨਿਕਲਿਆ ਸੀ।
ਜੀ।
ਇੱਕ ਨੰਬਰ ਪਲੇਟ ਲੱਗੀ ਨਹੀਂ ਸੀ ਹੋਈ ਅਤੇ ਇਹਨੂੰ ਸ਼ੱਕ ਇਹ ਫਿਰ ਉੱਥੇ ਜਦੋਂ ਮੁੰ ਸਾਡੇ ਕੋਂਸਟੇਬਲ ਨੇ ਇਹਦੇ ਤੋਂ ਕਾ ਕਾਗਜ਼ ਮੰਗੇ ਤਾਂ ਇਹ ਬਹਿਸ ਕਰਨ ਲੱਗ ਗਏ।
ਜੀ।
ਇਹਨੇ ਇੱਦਾਂ ਲੱਗ ਰਿਹਾ ਸੀ ਜਿਵੇਂ ਕੁਛ ਖਾਧਾ ਪੀਤਾ, ਕਿਉਂਕਿ ਬਹੁਤ ਐਕਸਟਰਾ ਹੀ ਬੋਲ ਰਿਹਾ ਸੀਗਾ ਉਹ।
ਜੀ।
ਅਤੇ ਮੁੰਡੇ ਨਾਲ ਇਹ ਬਹਿਸ ਕਰਨ ਲੱਗ ਗਿਆ, ਇਹਨੇ ਉਹਨੂੰ ਗੰਦੀ ਗਾਲ੍ਹ ਵੀ ਕੱਢੀ।
ਜੀ।
ਚਲੋ ਇਹ ਸੀਗਾ ਵੀ ਇੱਕ ਮੁੰਡਾ ਉੱਥੋਂ ਭੱਜ ਗਿਆ ਜਿਹੜਾ ਇਹਦੇ ਨਾਲ ਸੀਗਾ।
ਜੀ।
ਚਲੋ ਇਹਨੂੰ ਲੈ ਕੇ ਆਏ, ਉਹ ਜਿਹੜਾ ਮੁੰਡਾ ਗਿਆ ਸੀ ਉਹਨਾਂ ਦੇ ਪੇਰੈਂਟਸ ਨੂੰ ਦੱਸਤਾ। ਉਹਨਾਂ ਦੇ ਪੇਰੈਂਟਸ ਨੇ ਆ ਕੇ ਰਿਕੁਐਸਟ ਕੀਤੀ ਵੀ ਮੁੰਡਾ ਸਾਡਾ ਮਾਈਨਰ ਹੈ, ਜਦ ਕਿ ਕੋਈ date date of birth the proof ਨਹੀਂ ਸਾਨੂੰ ਦਿੱਤਾ ਸੀਗਾ।
ਨਹੀਂ ਮਿਲਦਾ।
ਵੀ ਚਲੋ ਜੀ, ਜਦੋਂ ਤੁਸੀਂ ਬੁਲਾਓਗੇ ਅਸੀਂ ਪੇਸ਼ ਕਰ ਦਾਂਗੇ। ਅਸੀਂ ਵੀ ਹਲੇ ਮੋਟਰਸਾਈਕਲ ਵੈਰੀਫਾਈ ਕਰਾਉਣਾ ਸੀਗਾ, ਤਾਂ ਅਸੀਂ ਡਿਟੇਨ ਇਲੀਗਲੀ ਕਰ ਹੀ ਨਹੀਂ ਸਕਦੇ ਕਿਉਂਕਿ ਰਾਤ ਰਾਤ ਸੀਗੀ, ਅਸੀਂ ਜ਼ਿੰਮੇਵਾਰੀ 'ਤੇ ਅੱਗੇ ਭੇਜਤਾ।
ਜੀ। ਜੀ। ਛੱਡਤਾ ਜੀ।
ਫਿਰ ਵਿੱਚ ਸੈਟਰਡੇ ਸੰਡੇ ਆ ਗਿਆ, ਮੋਟਰਸਾਈਕਲ ਵੈਰੀ ਨਹੀਂ ਵੈਰੀਫਾਈ ਨਹੀਂ ਕਰਾਇਆ ਗਿਆ। ਅੱਜ ਮੈਂ ਉਹਦਾ ਰਿਕਾਰਡ ਕਢਾਇਆ ਹੈਗਾ ਮੋਟਰਸਾਈਕਲ ਦਾ, ਜਿਹੜੀ ਨੰਬਰ ਪਲੇਟ ਉਹ 'ਤੇ ਲੱਗੀ ਹੋਈ ਹੈ, ਅਸਲ 'ਚ ਉਹਦਾ ਨੰਬਰ ਕੋਈ ਹੋਰ ਹੈ, ਉਹਦਾ ਜਿਹੜੀ ਨੰਬਰ ਪਲੇਟ ਵੀ ਗਲਤ ਲੱਗੀ ਹੋਈ ਹੈ।
ਜੀ। ਜੀ।
ਅਤੇ ਉਹ ਉਹ ਮੋਟਰਸਾਈਕਲ ਹੁਣ ਐਡਰੈਸ ਵੈਰੀਫਾਈ ਕਰਾਉਣ ਵਾਸਤੇ ਐਡਰੈਸ ਉਹਦਾ ਕਢਵਾਇਆ ਹੈਗਾ। ਇੰਜਨ ਚੈਸੀ ਨੰਬਰ ਤੋਂ ਉਹਦਾ ਕੋਈ ਨੰਬਰ ਹੋਰ ਨਿਕਲ ਕੇ ਆਇਆ ਅਤੇ ਸੌ ਪਰਸੈਂਟ ਉਹ ਮੋਟਰਸਾਈਕਲ ਜੀ ਚੋਰੀ ਦਾ। ਹੁਣ ਜਾਂ ਤਾਂ ਇਹਨਾਂ ਨੂੰ ਵੀ ਪਤਾ ਹੈ ਵੀ ਮੋਟਰਸਾਈਕਲ ਚੋਰੀ ਦਾ, ਉਹ ਤਾਂ ਕਰਕੇ ਸਾਡੇ 'ਤੇ ਪ੍ਰੈਸ਼ਰ ਪਾਉਣ ਦੇ ਮਾਰੇ ਉਹ ਇਹ ਇਹ ਸਭ ਕਰ ਰਹੇ, ਕਿਉਂਕਿ ਮੁੰਡਾ ਸਾਡੇ ਕੋਲ ਛੱਬੀ ਨੂੰ ਗਿਆ। ਆਹ ਗੱਲ ਅੱਜ ਅੱਜ ਸਾਹਮਣੇ ਆ ਰਹੀ ਹੈ ਜੀ, ਕੁੱਟਿਆ ਜੀ ਮੈਡੀਕਲ। ਜਿਹਨਾਂ ਨੇ ਮੈਡੀਕਲ ਕਰਾਉਣਾ ਸੀ ਉਸੇ ਦਿਨ ਹੀ, ਉਸੇ ਉਸੇ ਟਾਈਮ ਹੀ ਲੈ ਕੇ ਜਾ ਕੇ ਕਰਾਉਣਾ ਸੀ। ਜੇ ਇਹਨਾਂ ਨੂੰ ਲੱਗਿਆ ਸੀ ਵੀ ਪੁਲਿਸ ਨੇ ਕੁੱਟਿਆ, ਇੱਥੇ ਕਿਸੇ ਨੇ ਉਹਨੂੰ ਹੱਥ ਵੀ ਨਹੀਂ ਲਾਇਆ। ਅਸੀਂ ਅਸੀਂ ਪਾਗਲ ਨਹੀਂ ਹੈਗੇ, ਅਸੀਂ ਕੁੱਟ ਕੇ ਉਹਨੂੰ ਇੱਦਾਂ ਘਰੇ ਭੇਜਾਂਗੇ? ਸਾਨੂੰ ਸਾਨੂੰ ਕਿ ਇਹ ਅਸੀਂ ਉਹਨੂੰ ਉਹਦੇ ਮ ਮਦਰ ਫਾਦਰ ਨੂੰ ਬੁਲਾ ਕੇ ਬਕਾਇਦਾ ਲਿਖਤੀ ਉਹਨਾਂ ਦੇ ਸਾਈਨ ਕਰਾ ਕੇ ਸਹੀ ਸਲਾਮਤ ਉਹਨਾਂ ਦੇ ਹਵਾਲੇ ਕੀਤਾ, ਜਦ ਕਿ ਉਹਦੀ ਮਦਰ ਨੇ ਇੱਥੇ ਉਹਨੂੰ ਦੋ ਚਾਰ ਥੱਪੜ ਮਾਰੇ ਆ। ਅਸੀਂ ਉਹਨੂੰ ਰੋਕਿਆ ਵੀ ਹੈ ਵੀ ਇੱਥੇ ਨਹੀਂ ਕੁੱਟਣਾ ਜੀ, ਤੁਸੀਂ ਆਪਣੇ ਬੱਚੇ ਨੂੰ ਘਰੇ ਜਾ ਕੇ ਝਿੜਕਿਓ ਜੇ ਝਿੜਕਣਾ। ਕਹਿੰਦੇ ਤੁਸੀਂ ਤੂੰ ਆਹ ਉਮਰੇ ਹੀ ਸਾਨੂੰ ਇੱਥੇ ਹੁਣ ਥਾਣਿਆਂ ਦੇ ਚੱਕਰ ਕਟਾਉਣ ਲੱਗ ਗਏ। ਉਹਦੀ ਮਾਂ ਨੇ ਉਹਨੂੰ ਝਿੜਕਿਆ ਝੁੜਕਿਆ, ਥੱਪੜ ਵੀ ਮਾਰੇ ਉਹਦੀ ਮਾਂ ਨੇ ਉਹਦੇ। ਅਤੇ ਇੱਦਾਂ ਦੀ ਕੋਈ ਗੱਲ ਨਹੀਂ, ਬਿਲਕੁਲ ਝੂਠ ਹੈ। ਹੁਣ ਇਹ ਪ੍ਰੈਸ਼ਰ ਪਾਉਣ ਦੇ ਮਾਰੇ ਸਾਡੇ 'ਤੇ ਕਰਦੇ ਪਏ ਆ, ਹੋ ਸਕਦਾ ਇਹਨਾਂ ਨੂੰ ਪਤਾ ਹੀ ਹੋਵੇ ਮੋਟਰਸਾਈਕਲ ਚੋਰੀ ਦਾ।
ਮੈਮ, ਜਾਂਚ ਕੀਤੀ ਜਾਊਗੀ ਅੱਗੇ ਜਿਹੜੀ ਅ, ਮੋਟਰਸਾਈਕਲ ਨੂੰ ਲੈ ਕੇ?
ਹਾਂਜੀ ਹਾਂਜੀ ਬਿਲਕੁਲ ਜੀ, ਮੈਂ ਉਹ ਜ- ਜਿਹੜਾ ਐਡਰੈਸ ਨਿਕਲ ਕੇ ਆਇਆ ਉਹਨਾਂ ਤੋਂ ਵੈਰੀਫਾਈ ਕਰਾਵਾਂਗੇ ਜੀ, ਤੁਹਾਡਾ ਮੋਟਰਸਾਈਕਲ ਕਦੋਂ ਹੋਇਆ ਚੋਰੀ, ਕਿੱਥੋਂ ਹੋਇਆ, ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਠੀਕ।